ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰਦੁਆਰਾ ਹਰਗੋਬਿੰਦ ਸਾਹਿਬ ਬੇਦੀ ਨਗਰ ਤੋਂ ਨਗਰ ਕੀਰਤਨ ਸਵੇਰੇ ਤਕਰੀਬਨ ਸਾਢੇ ਸੱਤ ਵਜੇ ਰਵਾਨਾ ਹੋਇਆ ਸੀਗਾ, ਜਿਸ ਵਿੱਚ ਪੰਜਾਂ ਪਿਆਰਿਆਂ ਦੀ ਸੇਵਾ ਲਈ ਕੁਝ ਸਿੰਘਾਂ ਨੂੰ ਕਿਹਾ ਗਿਆ ਸੀ, ਜਿਸ ਵਿੱਚ ਦਾਸ ਵੀ ਸੀ, ਜਿਹਦੇ ਘਰੇ ਜੋ ਕਮੇਟੀ ਮੈਂਬਰ ਸੀ ਉਹ ਚੱਲ ਕੇ ਆਏ ਸੀਗੇ। ਕੁਛ ਦਿਨ ਪਹਿਲਾਂ ਉਹਨਾਂ ਨੇ ਪੰਜਾਂ ਪਿਆਰਿਆਂ ਵਾਸਤੇ ਡਿਊਟੀ ਲਾਈ ਸੀਗੀ ਅਤੇ ਪੰਜਾਂ ਪਿਆਰਿਆਂ ਵਿੱਚ ਸੇਵਾ ਕਰਨੀ ਹੈ, ਲਿਖ ਕੇ ਘਰੋਂ ਲੈ ਕੇ ਗਏ ਸੀਗੇ। ਸ਼ਨੀਵਾਰ ਨੂੰ ਉਹਨਾਂ ਨੇ ਤਕਰੀਬਨ ਮੈਨੂੰ ਕਿਹਾ ਸੀ ਵੀ ਸ਼ਨੀਵਾਰ ਨੂੰ ਆ ਕੇ ਤੁਸੀਂ ਵੀ ਦਸਤਾਰ ਲੈ ਜਿਓ ਅਤੇ ਤਿਆਰ ਹੋ ਕੇ ਆ ਜਿਓ। ਸ਼ਨੀਵਾਰ ਨੂੰ ਮੈਂ ਅਤੇ ਮੇਰੇ ਨਾਲ ਭਾਈ ਸਾਹਿਬ ਭਾਈ ਰਾਜਾ ਸਿੰਘ ਜੀ ਨਾਲ ਸੀਗੇ। ਅਸੀਂ ਸ਼ਾਮ ਦੇ ਟਾਈਮ ਗਏ ਉਹਨਾਂ ਕੋਲੇ ਅਤੇ ਉਹਨਾਂ ਨੂੰ ਕਿਹਾ ਵੀ ਸਾਨੂੰ ਦਸਤਾਰ ਵੀ ਦੇ ਦਿਓ। ਸਾਨੂੰ ਉਹਨਾਂ ਨੇ ਦਸਤਾਰ ਦੇਣ ਤੋਂ ਯਾਨੀ ਇਨਕਾਰ ਕੀਤਾ, ਯਾਨੀ ਸਾਨੂੰ ਖੱਜਲ ਖਰਾਬ ਕੀਤਾ ਵੀ ਜਾਂ ਰੁਕ ਜਾਓ ਜਾਂ ਸਿੰਘਾਂ ਨੂੰ ਅਸੀਂ ਦਸਤਾਰਾਂ ਦੇ ਬੈਠੇ ਹਾਂ ਜਾਂ ਕੁਛ ਵੀ ਹੈ, ਜਾਣੀ ਸਾਨੂੰ ਉਹਨਾਂ ਨੇ ਜਵਾਬ ਦਿੱਤਾ। ਚਲੋ ਕੁਛ ਸਮਾਂ ਅਸੀਂ ਵੇਟ ਕੀਤਾ ਉਹਨਾਂ ਦਾ। ਉਸ ਤੋਂ ਬਾਅਦ ਜਿਹੜੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਸੀ ਉਹ ਆਏ, ਉਹਨਾਂ ਨੇ ਮੈਨੂੰ ਪੁੱਛਿਆ ਭਈ ਭਾਈ ਸਾਹਿਬ ਸਵੇਰੇ ਤੁਸੀਂ ਡਿਊਟੀ ਦਿਓਗੇ ਪੰਜਾਂ ਪਿਆਰਿਆਂ 'ਚ? ਮੈਂ ਉਹਨਾਂ ਨੂੰ ਕਿਹਾ ਵੀ ਹਾਂ, ਅਸੀਂ ਪੰਜਾਂ ਪਿਆਰਿਆਂ ਦੀ ਡਿਊਟੀ ਵਾਸਤੇ ਵੀ ਅਸੀਂ ਆਏ ਸੀ ਦਸਤਾਰ ਲੈਣ ਵਾਸਤੇ, ਅਤੇ ਪਰ ਇਹਨਾਂ ਨੇ ਸਾਨੂੰ ਕੁਛ ਗੱਲਾਂ ਉਲਟ ਪੁਲਟ ਕਰਤੀਆਂ, ਜਿਨ੍ਹਾਂ ਵਿੱਚ ਸਾਨੂੰ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ ਗਾ। ਚਲੋ ਉਹਨਾਂ ਨੇ ਸਾਨੂੰ ਦਸਤਾਰ ਦੇ ਤੀ। ਸਵੇਰੇ ਮੈਂ ਤਕਰੀਬਨ ਸਾਢੇ ਸੱਤ ਵਜੇ ਦੇ ਨੇੜੇ ਤਕਰੀਬਨ ਯਾਨੀ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਯਾਨੀ ਮੈਂ ਗੁਰਦੁਆਰਾ ਸਾਹਿਬ ਪਹੁੰਚਿਆ, ਜਿਸ ਟਾਈਮ 'ਤੇ ਪੰਜ ਪਿਆਰੇ ਸਾਹਿਬਾਨ ਆਪਣੀ ਤਿਆਰੀ ਦੇ ਵਿੱਚ ਸੀਗੇ, ਅਜੇ ਬਾਣੇ ਬਦਲ ਰਹੇ ਸੀ ਉਹ। ਮੈਂ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਵੀ ਮੇਰੀ ਜਿਹੜੀ ਸੇਵਾ ਵੀ ਮੈਨੂੰ ਸੇਵਾ ਦਿੱਤੀ ਜਾਵੇ। ਉਹਨਾਂ 'ਚੋਂ ਕੁਝ ਜਿਹੜੇ ਸਿੰਘਾਂ ਨੇ ਮੈਨੂੰ ਤਿਆਰ ਹੋਣ ਵਾਸਤੇ ਕਿਹਾ ਅਤੇ ਕੁਝ ਜਣਿਆਂ ਨੇ ਮੈਨੂੰ ਜਵਾਬ ਦਿੱਤਾ ਵੀ ਸੇਵਾ ਵਿੱਚ ਬੰਦੇ ਪੂਰੇ ਆ ਜਾਂ ਜੇ ਆ ਵੋ ਆ, ਕੁਛ ਗੱਲਾਂ ਕੀਤੀਆਂ। ਅਸੀਂ ਜਾਣੀ ਉੱਥੋਂ ਤਿੰਨ ਸਿੰਘ ਜਾਣੀ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਗਏ। ਉਸ ਤੋਂ ਬਾਅਦ ਕੁਛ ਸਮਾਂ ਬਾਅਦ ਜੋ ਗੁਰਦੁਆਰੇ ਦਾ ਪਹਿਲਾ ਪ੍ਰਧਾਨ ਸੀ ਜਸਵੰਤ ਸਿੰਘ, ਉਹ ਆਏ। ਉਹਨਾਂ ਨੇ ਆ ਕੇ ਫਿਰ ਘਰੇ ਆ ਕੇ ਮੈਨੂੰ ਬੁਲਾਉਣ ਆਏ, ਆ ਕੇ ਮੈਨੂੰ ਕਿਹਾ ਵੀ ਹਾਂ ਵੀ ਤੂੰ ਸੇਵਾ ਦੇ ਵਿੱਚ ਆ ਅਤੇ ਆ ਕੇ ਬਾਣਾ ਬਦਲ। ਅਸੀਂ ਪਹਿਲਾਂ ਤਾਂ ਉਹਨਾਂ ਨੂੰ ਕਿਹਾ ਵੀ ਨਹੀਂ, ਜੋ ਕੁਛ ਹੋ ਗਿਆ ਚਲੋ ਠੀਕ ਆ ਹੁਣ। ਫਿਰ ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਬਚਨ ਮੰਨਣਾ ਜ਼ਰੂਰੀ ਆ, ਜਾਣੀ ਹੁਣ ਚੱਲ ਕੇ ਆਏ ਆ। ਜਦ ਅਸੀਂ ਦੁਬਾਰਾ ਫਿਰ ਕੋਸ਼ਿਸ਼ ਕੀਤੀ ਗੁਰਦੁਆਰਾ ਸਾਹਿਬ ਜਾ ਕੇ ਅਸੀਂ, ਉਸ ਤੋਂ ਬਾਅਦ ਸਾਨੂੰ ਕਿਸੇ ਨੇ ਵੀ ਕਿਸੇ ਗੱਲ ਦਾ ਪੂਰਾ ਜਿੰਨਾ ਕੋਈ ਸਵਾਲ ਨਹੀਂ ਪਾਇਆ, ਜਾਂ ਤੁਸੀਂ ਆਏ ਆ ਜਾਂ ਤੁਸੀਂ ਸੇਵਾ ਕਰਨੀ ਆ ਜਾਂ ਨਹੀਂ ਕਰਨੀ, ਸਾਨੂੰ ਕਿਸੇ ਗੱਲ ਦਾ ਜਵਾਬ ਨਹੀਂ ਦਿੱਤਾ। ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਜਥੇਬੰਦੀਆਂ ਨੂੰ, ਸਾਰੇ ਗੁਰਦੁਆਰੇ ਦੇ ਪ੍ਰਬੰਧਕਾਂ ਨੂੰ ਵੀ ਜਦੋਂ ਕਿਸੇ ਗੁਰਦੁਆਰੇ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਨਗਰ ਕੀਰਤਨ ਦੇ ਵਿੱਚ ਹੁੰਦਾ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ, ਜਿਸ ਬੰਦੇ ਦੀ ਡਿਊਟੀ ਲਾਈ ਜਾਂਦੀ ਆ, ਡਿਊਟੀ ਲਾ ਕੇ ਉਸ ਬੰਦੇ ਨੂੰ ਜਾਣੀ ਜਵਾਬ ਦੇਣਾ ਇਹ ਜਾਇਜ਼ ਆ ਜਾਂ ਨਜਾਇਜ਼ ਆ? ਜੇ ਜਾਇਜ਼ ਆ ਤੇ ਫਿਰ ਕਾਰਵਾਈ ਉਹ ਬੰਦੇ 'ਤੇ ਕੀਤੀ ਜਾਵੇ, ਜੇ ਨਜਾਇਜ਼ ਆ ਤੇ ਫਿਰ ਜਿਹੜੇ ਪ੍ਰਬੰਧਕ ਕਮੇਟੀ ਆ ਜਿਹੜੀ ਗੁਰਦੁਆਰੇ ਦੀ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਜੇ ਜਾਇਜ਼ ਆ ਇਹ, ਫਿਰ ਉਹਦੀ ਜੋ ਸੇਵਾ ਬਣਦੀ ਆ, ਉਹ ਸਿੰਘ ਨੂੰ ਜਿਹੜੀ ਸੇਵਾ ਲਾਈ ਸੀ ਉਹਦੀ ਸੇਵਾ ਦਿੱਤੀ ਜਾਵੇ, ਠੀਕ ਆ। ਅਗਰ ਜੇ ਨਹੀਂ ਤਾਂ ਉਹਨੂੰ ਪਹਿਲਾਂ ਵੀ ਜਾਣੀ ਸੇਵਾ ਦੇ ਵਿੱਚੋਂ ਇਨਕਾਰ ਕੀਤਾ ਜਾਵੇ ਕਿ ਭਾਈ ਸੇਵਾ ਵਿੱਚ ਨਹੀਂ, ਕਿਸੇ ਦੇ ਘਰੇ ਜਾਣ ਦੀ ਕਿਸੇ ਕਮੇਟੀ ਨੂੰ ਕੋਈ ਲੋੜ ਨਹੀਂ। ਉਹਨਾਂ ਨੂੰ ਪਹਿਲਾਂ ਆਪਦਾ ਇੰਤਜ਼ਾਮ ਕਰਨਾ ਚਾਹੀਦਾ ਵੀ ਸਾਡੇ ਬੰਦੇ ਚਾਹੇ ਪੂਰੇ ਆ ਚਾਹੇ ਸਾਡੇ ਬੰਦੇ ਨਹੀਂ ਪੂਰੇ ਗੇ। ਜੇ ਬੰਦੇ ਉਹਨਾਂ ਦੇ ਪੂਰੇ ਆ, ਫਿਰ ਐਵੇਂ ਉਹਨਾਂ ਨੂੰ ਕਿਸੇ ਦੇ ਘਰੇ ਜਾਣ ਦੀ ਜਾਂ ਕਿਸੇ ਦੇ ਘਰੇ ਗੇੜੇ ਮਾਰਨ ਦੀ ਕੋਈ ਜ਼ਰੂਰਤ ਨਹੀਂ ਗੀ। ਕਿਉਂ ਇਹ ਗੁਰਦੁਆਰਾ ਹਰਗੋਬਿੰਦ ਸਾਹਿਬ ਤੀਜੀ ਚੌਥੀ ਵਾਰ ਜਾਣੀ ਇਹ ਕੁਛ ਮੇਰੇ ਨਾਲ ਹੋ ਚੁੱਕਾ। ਪ੍ਰਭਾਤ ਫੇਰੀਆਂ ਦੇ ਵਿੱਚ ਵੀ ਜਾਣੀ ਰੂਟ ਕੁਛ ਹੋਰ ਹੁੰਦੇ ਸੀਗੇ ਅਤੇ ਲਿਜਾਂਦੇ ਹੋਰ ਪਾਸੇ ਸੀਗੇ। ਫਿਰ ਉਸ ਤੋਂ ਬਾਅਦ ਦੇ ਵਿੱਚ ਕਈ ਸੇਵਾ ਹੋਰ ਅਖੰਡ ਪਾਠਾਂ ਦੇ ਵਿੱਚ ਅਸੀਂ ਜੋ ਫਰੀ ਗੁਰੂ ਮਰਿਆਦਾ ਅਨੁਸਾਰ ਜਾਣੀ ਜੋੜਿਆਂ ਦੀ ਸੇਵਾ ਜੋ ਕਰਦੇ ਸੀਗੇ, ਉਹ ਜੋੜਿਆਂ ਦੀ ਸੇਵਾ ਵਿੱਚ ਵੀ ਅਸੀਂ ਬਾਅਦ ਦੇ ਵਿੱਚ ਵੀ ਇਹਨਾਂ ਨਾਲ ਕੁਛ ਜਾਣੀ ਗੱਲਾਂ ਕੀਤੀਆਂ, ਜਿਹੜੇ ਵਚਨ ਕੀਤੇ ਵੀ ਸਾਨੂੰ ਇਹ ਚੀਜ਼ ਦੀ ਲੋੜ ਆ। ਹਾਲਾਂਕਿ ਅਸੀਂ ਇਹਨਾਂ ਤੋਂ ਕੁਛ ਲੈਣਾ ਨਹੀਂ ਸੀ, ਫਰੀ ਸਾਡੀ ਸੇਵਾ ਸੀਗੀ। ਉਹ ਸਾਨੂੰ ਦਰੀਆਂ ਤੋਂ ਜਾਂ ਹੋਰ ਚੀਜ਼ਾਂ ਤੋਂ ਵੀ ਸਾਨੂੰ ਇਹਨਾਂ ਨੇ ਇਨਕਾਰ ਕੀਤਾ, ਜਵਾਬ ਦਿੱਤਾ ਸਾਨੂੰ। ਪਰ ਅਸੀਂ ਸੰਗਤ ਦੀ ਸੇਵਾ ਕਰਨੀ ਸੀ, ਅਸੀਂ ਕਿਸੇ ਦੀ ਹੋਰ ਸੇਵਾ ਨਹੀਂ ਕਰਨੀ ਸੀ। ਪਰ ਅੱਜ ਅੱਠ ਤਰੀਕ ਦਿਨ ਐਤਵਾਰ, ਜੋ ਅੱਜ ਦਾ ਦਿਨ ਆ, ਅੱਜ ਦੇ ਐ ਦਿਨ ਦੇ ਉੱਤੇ ਮੇਰੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ, ਕਿਉਂਕਿ ਜਦੋਂ ਬੰਦਾ ਇਨਸਾਨ ਕੋਈ ਮਨ 'ਤੇ ਆਪਦੇ ਕੋਈ ਲੋੜ ਪਾਉਂਦਾ ਜਾਂ ਕੋਈ ਖੁਦਕੁਸ਼ੀ ਕਰਦਾ ਜਾਂ ਕੋਈ ਕੇਸਾਂ ਦੀ ਬੇਅਦਬੀ ਕਰਦਾ ਜਾਂ ਕੋਈ ਦਾੜ੍ਹੀ ਕਤਲ ਕਰਾਉਂਦਾ ਜਾਂ ਕੇਸ ਕਤਲ ਕਰਾਉਂਦਾ, ਉਹ ਸਿਰਫ ਇਹਨਾਂ ਗੱਲਾਂ 'ਤੇ ਕਰਾਉਂਦਾ, ਕਿਉਂਕਿ ਵੀ ਜਿਹੜੀ ਉਹ ਬੰਦੇ ਦੀ ਸੇਵਾ ਨੂੰ ਤੋੜਿਆ ਜਾਂਦਾ, ਯਾਨੀ ਜੋੜਿਆ ਨਹੀਂ ਜਾਂਦਾ ਗਾ। ਇਸੇ ਕਰਕੇ ਮੇਰੀ ਹੱਥ ਬੇਨਤੀ ਬੇਨਤੀ ਆ ਸਾਰੇ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੂੰ, ਸਾਰੇ ਕਮੇਟੀਆਂ ਨੂੰ ਵੀ ਇਹਨਾਂ 'ਤੇ ਜੇ ਨੱਥ ਪਾਈ ਜਾਵੇ। ਅਗਰ ਜੇ ਨਾ ਇਹਨਾਂ 'ਤੇ ਨੱਥ ਪਾਈ ਗਈ ਇਸ ਤਰ੍ਹਾਂ ਦੇ ਲੋਕਾਂ 'ਤੇ, ਇਸ ਤਰ੍ਹਾਂ ਹੀ ਹੁੰਦਾ ਰਿਹਾ ਅਤੇ ਬਹੁਤ ਜਾਣੇ ਜਿਹੜੇ ਇਸ ਤਰ੍ਹਾਂ ਦੇ ਸੇਵਾਦਾਰ ਆ, ਤਿਆਰ ਹੋ ਕੇ ਜਿਹੜੇ ਗੁਰੂ ਘਰ ਦੀ ਸੇਵਾ ਕਰਨ ਜਾਂਦੇ ਆ ਅਤੇ ਉਹਨਾਂ ਨੂੰ ਇਨਕਾਰ ਕੀਤਾ ਜਾਂਦਾ, ਉਹਨਾਂ ਦੀ ਸ਼ਰਧਾ ਜੋ ਭਾਵਨਾ ਉਹ ਤੋੜੀ ਜਾਊਗੀ, ਟੁੱਟ ਜਾਊਗੀ। ਅਤੇ ਪਰ ਜੋ ਅੱਗੇ ਤਾਂ ਜਿਹੜੇ ਆਪਾਂ ਵੇਖਦੇ ਹਾਂ ਗੁਰੂ ਘਰਾਂ ਦੇ ਵਿੱਚ ਜਿਹੜੀਆਂ ਬੇਅਦਬੀਆਂ ਹੁੰਦੀਆਂ ਜਾਂ ਕੋਈ ਹੋਰ ਇਸ ਤਰ੍ਹਾਂ ਦੇ ਮੁੱਦੇ ਹੁੰਦੇ ਆ, ਅਤੇ ਭਾਈ ਜੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ ਅਤੇ ਫਿਰ ਜੇ ਮਨਾਂ ਨੂੰ ਠੇਸ ਪਹੁੰਚਦੀ ਰਹੀ ਤਾਂ ਹੋ ਸਕਦਾ ਵੀ ਖੁਦਕੁਸ਼ੀਆਂ ਵੀ ਹੋਣ, ਇਸ ਤਰ੍ਹਾਂ ਕੋਈ ਕੋਈ ਫਾਹਾ ਲੈ ਕੇ ਵੀ ਮਰ ਸਕਦਾ, ਕੋਈ ਮਨ 'ਤੇ ਲੋਡ ਪਾ ਕੇ ਕੋਈ ਟੈਨਸ਼ਨ ਦੇ ਵਿੱਚ ਵੀ ਕੋਈ ਆਪਦਾ ਨੁਕਸਾਨ ਕਰ ਸਕਦਾ ਅਤੇ ਜਾਂ ਕੋਈ ਆਪਦੇ ਕੇਸ ਕਤਲ ਕਰਾ ਸਕਦਾ ਅਤੇ ਗੁਰੂ ਮਹਾਰਾਜ ਦੀ ਮਰਿਆਦਾ ਤੋਂ ਬਾਹਰ ਹੋ ਸਕਦਾ, ਕਿਉਂਕਿ ਮਨ ਨੂੰ ਠੇਸ ਹੀ ਇੰਨੀ ਪਹੁੰਚਦੀ ਆ। ਜਿਹੜੀ ਮਰਿਆਦਾ ਜਿਹੜੀ ਪੰਜਾਂ ਪਿਆਰਿਆਂ ਦੇ ਹੁਕਮ ਅਨੁਸਾਰ ਸੀ, ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਸੀਗੀ, ਉੱਥੋਂ ਬੰਦੇ ਨੂੰ ਜਵਾਬ ਮਿਲ ਜਾਣਾ ਅਤੇ ਫਿਰ ਉਹ ਬੰਦੇ ਦਾ ਦਿਲ ਹੀ ਪੁੱਛਿਆ ਜਾਣ ਦਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਓਕੇ ਕਰਕੇ ਸੁਣੋ ਪਹਿਲਾਂ।